ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਵਿਸ਼ਾ ਲੈ ਕੇ ਆਇਆ, ਬਹੁਤ ਸੋਹਣੀ ਵੀਡੀਓ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਜਿਹੜੀ ਵੀ ਅਸੀਂ ਅਪਲੋਡ ਕਰਦੇ ਹਾਂ, ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਤਰੱਕੀ ਜਦੋਂ ਹੁੰਦੀ ਆ ਕਿਸੇ ਵੀ ਫੀਲਡ ਦੇ ਵਿੱਚ, ਹਨਾ, ਕੋਈ ਵੀ ਫੀਲਡ ਹੋਵੇ, ਚਾਹੇ ਤੁਸੀਂ ਕਿਸੇ ਵਪਾਰ ਦੇ ਵਿੱਚ, ਤੁਹਾਡੀ ਜੋਬ ਜਾਂ ਤੁਹਾਡਾ ਬਿਜ਼ਨਸ ਜਾਂ ਤੁਸੀਂ ਕਿਸੇ ਗੇਮ ਦੇ ਵਿੱਚ ਹੋ, ਹਨਾ, ਜਦੋਂ ਤੁਸੀਂ ਉਹਦੇ ਵਿੱਚ ਤਰੱਕੀ ਕਰਦੇ ਹੋ ਤਾਂ ਕਈ ਲੋਕ ਹੁੰਦੇ ਆ ਜਿਹੜੇ ਉਸ ਚੀਜ਼ ਨੂੰ ਦੇਖ ਕੇ ਖੁਸ਼ ਹੁੰਦੇ ਆ, ਹਨਾ, ਤੁਹਾਨੂੰ ਐਪਰੀਸ਼ੀਏਟ ਵੀ ਕਰਦੇ ਆ। ਬਟ ਜ਼ਿਆਦਾਤਰ ਲੋਕ ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਤੁਹਾਡੀ ਉਸ ਸਕਸੈਸ ਨੂੰ ਦੇਖ ਕੇ ਜੈਲਸ ਫੀਲ ਕਰਦੇ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਸੜਦੇ ਆ ਦੇਖ ਕੇ, ਖੁਸ਼ ਨਹੀਂ ਹੁੰਦੇ ਹੈਗੇ। ਤੇ ਖੁਸ਼ ਕਿਉਂ ਨਹੀਂ ਹੁੰਦੇ ਤੇ ਉਹਨਾਂ ਬੰਦਿਆਂ ਨਾਲ ਕਿੱਦਾਂ ਟਰੀਟ ਔਨ ਕਰਨਾ ਚਾਹੀਦਾ ਆਪਾਂ ਨੂੰ, ਆਪਾਂ ਨੂੰ ਕਿੱਦਾਂ ਪੇਸ਼ ਹੋਣਾ ਚਾਹੀਦਾ, ਅੱਜ ਆਪਾਂ ਉਸ ਬਾਰੇ ਗੱਲ ਕਰਾਂਗੇ। ਸੋ ਵਧਾਈ ਦੇਣ ਵਾਲੇ ਘੱਟ ਹੁੰਦੇ ਆ, ਸੜਨ ਵਾਲੇ ਜ਼ਿਆਦਾ ਹੁੰਦੇ ਆ। ਹੁਣ ਜਿਹੜੇ ਬੰਦੇ ਸੜਦੇ ਆ, ਹਨਾ, ਉਹ ਕੋਈ ਨਾ ਕੋਈ ਕਮੈਂਟ ਪਾਸ ਕਰ ਦੇਣਗੇ ਤੁਹਾਨੂੰ, ਹਨਾ, ਤੁਹਾਡੀ ਉਸ ਚੀਜ਼ ਨੂੰ ਲੈ ਕੇ, ਹਨਾ, ਯਾਨੀ ਕਿ ਨੈਗੇਟਿਵ ਕਮੈਂਟ, ਉਹਨਾਂ ਦੀ ਸੋਚ ਹੀ ਐਸੀ ਹੁੰਦੀ ਆ, ਹਨਾ। ਤੇ ਉਹ ਸੜਦੇ ਤਾਂ ਆ ਕਿਉਂਕਿ ਉਹ ਆਪ ਤਾਂ ਕਰ ਨਹੀਂ ਸਕਦੇ ਕੁਛ, ਪਰ ਉਹ ਦੂਜੇ ਨੂੰ ਦੇਖ ਕੇ ਜਰਦੇ ਨਹੀਂ ਹੈਗੇ ਵੀ ਇਹ ਸਕਸੈਸਫੁਲ ਜਾ ਰਿਹਾ ਹੌਲੀ ਹੌਲੀ, ਹਨਾ। ਤੇ ਐਸੇ ਲੋਕਾਂ ਦੀ ਜੋ ਵੀ ਗੱਲਬਾਤ ਹੁੰਦੀ ਹੈ, ਜੇ ਉਹਨੂੰ ਅਸੀਂ ਆਪਣੇ ਆਪ ਤੇ ਹਾਵੀ ਹੋਣ ਦੇਤਾ ਤਾਂ ਉਹਦੇ ਨਾਲ ਕੀ ਹੋਊਗਾ? ਆਪਾਂ ਅੰਦਰੋਂ ਅੰਦਰ ਹੀ ਨਾ ਇੱਕ ਟੈਨਸ਼ਨ ਜਿਹੀ ਵਾਲਾ, ਡਿਪਰੈਸ਼ਨ ਵਾਲਾ ਮਹਿਸੂਸ ਕਰਾਂਗੇ, ਇੱਕ ਫੀਲ, ਹਨਾ। ਤੇ ਇਹ ਚੀਜ਼ ਦੇਖ ਕੇ ਸਾਹਮਣੇ ਵਾਲਾ ਜਿਹੜਾ ਬੰਦਾ ਤੁਹਾਡੀ ਸਕਸੈਸ ਨੂੰ ਦੇਖ ਕੇ ਸੜਦਾ, ਉਹ ਹੋਰ ਜ਼ਿਆਦਾ ਉਹ ਹੋ ਜਾਂਦਾ ਆ, ਤੁਹਾਡੇ ਤੇ ਹਾਵੀ ਹੋ ਜਾਂਦਾ, ਹਨਾ, ਉਹਨੂੰ ਹੋਰ ਖੁਸ਼ੀ ਮਿਲਦੀ ਆ। ਸੋ ਐਸੇ ਬੰਦਿਆਂ ਨਾਲ ਜੇ ਕੋਈ ਤੁਹਾਡੇ ਸਾਹਮਣੇ ਕੋਈ ਇੱਦਾਂ ਦਾ ਬੰਦਾ ਗੱਲ ਕਰਦਾ ਤੁਹਾਡੀ ਸਕਸੈਸ ਨੂੰ ਲੈ ਕੇ, ਤੁਹਾਡੀ ਤਰੱਕੀ ਨੂੰ ਲੈ ਕੇ, ਹਨਾ, ਯਾਨੀ ਕਿ ਉਹਨੂੰ ਟਿੱਚ ਜਾਣਦਾ ਹੈ, ਹਨਾ, ਤਾਂ ਉਹਨੂੰ ਉਹਨੂੰ ਸਮਾਈਲ ਦੇ ਕੇ ਬਸ ਸਾਰ ਦਿਆ ਕਰੋ ਤੁਸੀਂ। ਜੇ ਤੁਸੀਂ ਉਹਨੂੰ ਉਹਦੇ ਆਪੋਜ਼ਿਟ ਕੁਝ ਬੋਲੋਗੇ ਤਾਂ ਉਹਨੂੰ ਲੱਗੂਗਾ ਵੀ ਹਾਂ ਯਾਰ, ਇਹ ਇਹ ਮੇਰੀ ਗੱਲ ਤੋਂ ਖਿਝ ਗਿਆ, ਹਨਾ। ਤੇ ਉਹਨੂੰ ਇਹ ਫੀਲ ਹੀ ਨਾ ਹੋਣ ਦਿਓ ਵੀ ਤੁਹਾਡੀ ਤੁਹਾਡੀ ਗੱਲ ਦਾ ਵੀ ਮੇਰੇ ਤੇ ਕੋਈ ਅਸਰ ਹੋ ਰਿਹਾ। ਉਹ ਜੋ ਮਰਜ਼ੀ ਨੈਗੇਟਿਵ ਬੋਲੇ ਤੁਹਾਡੇ, ਹਨਾ, ਤੁਹਾਡੀ ਤਰੱਕੀ ਬਾਰੇ, ਤੁਹਾਡੀ ਸਕਸੈਸ ਬਾਰੇ ਜੇ, ਹਨਾ, ਜੋ ਵੀ ਨੈਗੇਟਿਵ ਬੋਲਦਾ ਉਹਨੂੰ ਬੋਲਣ ਦਿਓ, ਹਨਾ। ਉਹਨੂੰ ਬੈਕ ਕਮੈਂਟ ਕਰਨ ਦੀ ਲੋੜ ਹੀ ਨਹੀਂ ਹੈਗੀ। ਉਹਨੂੰ ਕਹੋ ਠੀਕ ਆ ਵੀ ਹਾਂ, ਜੋ ਤੂੰ ਕਹਿ ਰਿਹਾ ਠੀਕ ਆ, ਹਨਾ। ਉਹਨੂੰ ਤੁਸੀਂ ਫੇਸ ਤੇ ਸਮਾਈਲ ਦੋਗੇ ਤਾਂ ਉਹ ਸਗੋਂ ਹੋਰ ਜ਼ਿਆਦਾ ਆਪਣੇ ਆਪ ਦੇ ਵਿੱਚ ਉਹ ਕੰਪਲੈਕਸ ਫੀਲ ਕਰੂਗਾ ਵੀ ਯਾਰ ਮੇਰੀਆਂ ਗੱਲਾਂ ਦਾ ਇਹਦੇ ਇਹਦੇ ਤੇ ਅਸਰ ਨਹੀਂ ਹੁੰਦਾ, ਕਿਉਂਕਿ ਐਪਰੀਸ਼ੀਏਟ ਤਾਂ ਲੋਕਾਂ ਨੇ ਕਰਨਾ ਨਹੀਂ ਹੈਗਾ, ਬਹੁਤ ਘੱਟ ਹੁੰਦੇ ਆ। ਤੇ ਜਿਹੜੇ ਸੜਦੇ ਆ, ਹਨਾ, ਉਹਨਾਂ ਨੂੰ ਕਹੋ ਠੀਕ ਆ ਭਾਈ, ਤੇਰਾ ਇਹ ਕੰਮ ਆ, ਤੇਰੀ ਇਹ ਸੋਚ ਆ, ਤੂੰ ਸੜ, ਤੂੰ ਜੈਲਸ ਕਰ, ਕੋਈ ਚੱਕਰ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਸ ਲਈ ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਆਪਣੇ ਆਪ ਤੇ ਹਾਵੀ ਨਾ ਹੋਣ ਦਿਆ ਕਰੋ। ਤੇ ਜੇ ਤੁਸੀਂ ਇਹ ਚੀਜ਼ ਨੂੰ ਅਪਲਾਈ ਕਰ ਲਓਗੇ ਵੀ ਹਨਾ, ਜੋ ਲੋਕੀ ਜੋ ਮਰਜ਼ੀ ਕਹੀ ਜਾਂਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਹੋਵੋਗੇ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।